ਬਾਕੀ ਜਿਹੜਾ ਹੁਣ ਨਵੇਂ ਸਾਲ ਤੇ ਲੈਂਦਾ, ਉਹਨੂੰ ਇੱਕ ਹੈਲਮਟ ਫ੍ਰੀ ਦੇਵਾਂਗੇ ਆਪਾਂ ਤੁਹਾਡੇ ਕਰਕੇ। ਜੇ ਬੰਦੇ ਨੇ ਕਿਸੇ ਨੇ ਬੈਟਰੀਆਂ ਵੀ ਪਾਉਣੀਆਂ ਨੇ, ਕੱਲੀਆਂ ਬੈਟਰੀਆਂ ਪੁਰਾਣੇ ਸਕੂਟਰੀ ਦੇ ਵਿੱਚ, ਉਹਦੇ ਤੇ ਵੀ ਇੱਕ ਹਜ਼ਾਰ ਰੁਪਏ ਡਿਸਕਾਊਂਟ ਆ ਹੁਣ।
ਹਾਂ, ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਦਾ ਡਿਸਕਾਊਂਟ ਹੈ, ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਣਾ।
ਡਿਸਕਾਊਂਟ ਹੈ ਸਾਰਿਆਂ ਤੇ, ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਣ। ਕਿ ਆਪਣੀ ਜਿਹੜੀ ਗਾਰੰਟੀ ਆ, ਉਹ ਕਾਊਂਟਰ ਕਲੇਮ ਇਹ ਨਹੀਂ ਹੈਗਾ ਵੀ ਆਪਾਂ ਸਾਲ ਦੀ ਗਾਰੰਟੀ ਦੇਤੀ, ਮਗਰੋਂ ਲਿਚ ਗੜਿਚੀਆਂ ਕਰ ਰਹੀਆਂ ਨਾ।
ਹਾਂ ਹਾਂ,
ਇੱਕ ਵਾਰ ਜੇ ਬੰਦਾ ਆ ਗਿਆ ਆਪਣੇ ਕੋਲੇ, ਪੰਜ ਮਿੰਟਾਂ ਦੇ ਵਿੱਚ ਵਿੱਚ ਉਹਦਾ ਹੱਲ ਹੋਊਗਾ। ਬੈਟਰੀ ਨਵੀਂ ਪਾ ਕੇ ਦੇਵਾਂਗੇ।
ਅੱਛਾ, ਹੂੰ,
ਜੇ ਕੋਈ ਚਾਰਜਰ ਖਰਾਬ ਹੁੰਦਾ ਬੰਦੇ ਦਾ, ਨਾਲ ਦੀ ਨਾਲ ਬਦਲ ਕੇ ਨਵਾਂ ਦੇਵਾਂਗੇ।
ਕਿੰਨੀਆਂ ਬੈਟਰੀਆਂ ਤੋਂ ਸਟਾਰਟ ਹੈ, ਕਿੰਨੇ ਤੱਕ ਆਪਣੇ ਲਵੇ?
ਆਪਣੇ ਕੋਲੇ ਪੰਜ ਬੈਟਰੀਆਂ ਤੋਂ, ਜੇ ਕਿਸੇ ਨੇ ਸੱਜਣ ਵੀਰ ਨੇ ਚਾਰ ਬੈਟਰੀਆਂ 'ਚ ਵੀ ਕਰਾਉਣੀ, ਆਪਾਂ ਚਾਰ 'ਚ ਵੀ ਕਰ ਦਿੰਦੇ ਆ। ਵੈਸੇ ਆਪਣੇ ਕੋਲੇ ਪੰਜ ਤੇ ਛੇ ਵਾਲੀਆਂ ਜ਼ਿਆਦੇ ਨੇ।
ਪੰਜ ਤੇ ਛੇ ਵਾਲੀਆਂ ਜ਼ਿਆਦਾ ਨੇ।
ਛੇ ਵਾਲੀਆਂ ਕਿਉਂ ਐ ਹੁੰਦਾ ਵੀ ਇੱਕ ਬੈਟਰੀ ਨਾਲ ਕੋਈ ਫਰਕ ਨਹੀਂ ਪੈਂਦਾ, ਦੋ ਹਜ਼ਾਰ ਪੱਚੀ ਸੌ ਵਾਲਾ ਹੋਰ ਲਾ ਕੇ ਬੰਦਾ ਐਵਰੇਜ ਵੱਧ ਲੈਣ ਲੱਗ ਜਾਂਦਾ।
ਹੂੰ, ਬਿਲਕੁਲ।
ਇਹ ਤਿੰਨ ਢਾਈ ਯੂਨਿਟਾਂ ਖਾਣੀਆਂ ਨੇ ਇਹਨੇ ਸਾਰੀਆਂ ਹੀ।
ਸੌਰੀ
ਹਾਂ, ਢਾਈ ਯੂਨਿਟਾਂ ਦੇ ਵਿੱਚ ਦੇਖ ਲਓ ਵੀ ਸੱਠ ਕਿਲੋਮੀਟਰ ਚੱਲ ਜਾਣਾ ਇਹਨੇ।
ਧਰਮੇ, ਆਹ ਚੀਜ਼ ਦੇਖਣ ਵਾਲੀ ਆ ਓਏ, ਪੱਚੀ ਲੀਟਰ ਦਾ ਗੇਲਣ ਨਾ ਤੇਲ ਦਾ ਭਰਾ ਕੇ ਟੌਰ ਨਾ ਡਿੱਗ ਜੂ, ਪੰਪ ਤੇ ਟਰੈਕਟਰ ਲਿਜਾਣ ਦੀ ਲੋੜ ਨਹੀਂ, ਹਨਾ ਬਈ?
ਹਾਂ, ਬਾਰਾਂ ਇੰਚੀ ਚੱਕੇ ਆਉਂਦੇ ਨੇ ਆਪਣੇ ਕੋਲ ਇਹਨਾਂ ਦੇ ਵਿੱਚ, ਅਲੋਏ ਵੀਲ ਲੱਗੇ ਹੋਏ ਨੇ, ਡਿਸਕ ਬ੍ਰੇਕਾਂ ਹੋਣਗੀਆਂ ਸਾਰਿਆਂ ਦੇ।
ਅੱਛਾ, ਬਾਰਾਂ ਇੰਚੀ। ਅੱਛਾ, ਓਕੇ, ਲੁੱਕ।
ਜਵਾਕ ਕਹਿੰਦੇ ਨੇ ਆਪਾਂ ਤਾਂ ਸਕੂਟਰ ਜਿਹਾ ਲੈਣਾ ਜਿਹੜਾ ਬੰਦਿਆਂ ਦੇ ਥੱਲੇ ਵਧੀਆ ਲੱਗੇ ਬੈਠਿਆਂ ਨੂੰ, ਉਹ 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 ਮਾਡਲ ਆ ਗਏ।
ਹਾਂ, ਸਹੀ ਹੈ, ਸਹੀ ਹੈ।
ਇਹ ਇਹ ਗੋਲ, ਹਾਂ, ਚੇਤਕ ਵਾਲਾ ਆ ਗਿਆ, ਹਾਂ, ਗੋਲ ਲਾਈਟ ਚ।
ਇਹ ਇਹ ਆ ਗਿਆ ਵੈਸਪਾ ਲੁੱਕ ਦੇ ਵਿੱਚ ਆ ਗਿਆ, ਇਹ ਆ ਗਿਆ ਚੇਤਕ ਵਾਲਾ, ਗੋਲ ਲਾਈਟ ਚ ਆ ਗਿਆ, ਹਨਾ?
ਇਹ ਜਾਲੀ ਵਾਲੇ ਆ ਗਏ ਮਾਡਲ ਆਪਣੇ ਕੋਲੇ, ਠੀਕ ਹੈ।
ਓਕੇ,
ਆਹ B M W model ਕਹਿੰਦੇ ਨੇ ਇਹਨੂੰ, ਇਹਦੀ ਜਾਲੀ ਜਿਹੜੀ B M W model ਵਾਲੀ ਹੈ।
ਇਹ ਇਹਨੂੰ B M W।
ਬੈਟਰੀ ਵਾਲਾ ਹੋਵੇ ਚਾਹੇ ਪੈਟਰੋਲ ਵਾਲਾ ਹੋਵੇ, ਕੋਈ ਵੀ ਸਾਧਨ ਆਪਾਂ ਸਾਰੇ ਕੱਟ ਲੈਂਦੇ ਹਾਂ।
ਹਾਂ, ਓਕੇ,
ਪੈਟਰੋਲ ਵਾਲੀ ਸਕੂਟਰੀ ਆ, ਮੋਟਰਸਾਈਕਲ ਆਪਣੇ ਕੋਲ ਬਹੁਤ ਕੱਟੇ ਹੋਏ ਨੇ।
ਹੂੰ,
ਆ ਖੜੇ ਨੇ ਬਾਹਰ ਮੋਟਰਸਾਈਕਲ ਖੜੇ ਨੇ ਆਪਣੇ ਕੋਲੇ, ਇਹ ਕੱਟੇ ਹੋਏ ਨੇ ਆਪਣੇ ਬਾਹਰ ਖੜੇ ਨੇ ਜਿਹੜੇ।
ਅੱਛਾ, ਇਹ ਇਹ ਆਪਣੇ ਕੱਟੇ ਹੋਇਆ ਹੈ। ਓਕੇ ਓਕੇ। ਤੇ ਬਈ ਕਈ ਵਾਰ ਇੱਕ ਹੋਰ ਗੱਲ ਹੁੰਦੀ ਹੈ, ਕੋਈ ਸੱਜਣ ਚਲਾਉਂਦਾ ਘੱਟ ਹੁੰਦਾ ਤੇ ਕੰਡੀਸ਼ਨ ਦੀ ਤਾਂ ਪਈ ਹੈ ਜਮਾਂ ਹੀ ਨਵੀਂ, ਕੱਲੀਆਂ ਬੈਟਰੀਆਂ ਖਰਾਬ ਹੋ ਜਾਂਦੀਆਂ ਨੇ।
ਹੂੰ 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 ਜਮੀ ਨਵੀਂ ਹੈ। ਹੂੰ
ਅਗਲਾ ਕਹੇ ਮੈਂ ਬੈਟਰੀਆਂ ਰਖਾਉਣੀਆਂ ਨੇ, ਉਦਾਂ ਪੂਰੇ ਤੇ ਪੂਰਾ ਸੈਟਅਪ ਮਿਲ ਜੂ?
ਹਾਂ ਹਾਂ, ਸਾਰੇ ਦਾ ਸਾਰਾ ਸੈਟਅਪ। ਕੱਲੀ ਬੈਟਰੀ ਵੀ ਲੈਣੀ ਆਪਾਂ ਕੱਲੀ ਵੀ ਦੇ ਦਾਂਗੇ।
ਅੱਛਾ, ਇੱਕ ਬੈਟਰੀ ਵੀ ਦੇ ਦਾਂਗੇ, ਪੂਰਾ ਸੈੱਟ ਵੀ ਦੇ ਦਾਂਗੇ।
ਹਾਂ, ਇੱਕ ਬੈਟਰੀ ਵੀ ਦੇ ਦਾਂਗੇ ਜੇ ਕਿਸੇ। ਹਾਂ, ਪੂਰਾ ਸੈੱਟ ਵੀ ਦੇ ਦਾਂਗੇ।
ਜੇ ਕੋਈ ਸੱਜਣ ਕਹਿੰਦਾ ਹੋਵੇ ਮੈਂ ਰਿਪੇਅਰ ਕਰਾਉਣੀ ਹੈ, ਰਿਪੇਅਰ ਵੀ ਕਰੋਗੇ?
ਹਾਂ, ਰਿਪੇਅਰ ਵੀ ਕਰ ਦਿੰਦੇ ਆ। ਆਪਣੇ ਕੋਲੇ ਰਿਪੇਅਰ ਦਾ ਪਿੱਛੇ ਵਰਕਸ਼ਾਪ ਬਣਾਈ ਹੋਈ ਆ, ਹਰ ਇੱਕ ਆਪਣੇ ਕੋਲੇ ਸਪੇਅਰ ਪਾਰਟ ਮਿਲ ਜਾਂਦਾ।
ਹਾਂ, ਓਕੇ,
ਜਿਹੜੇ ਪੂਰੀ ਸਕੂਟਰੀ ਖੁੱਲ ਕੇ ਜਿੰਨਾ ਸਮਾਨ ਹੁੰਦਾ ਇਹਦਾ ਆਪਣੇ ਕੋਲੇ ਸਾਰਾ ਮਿਲ ਜਾਂਦਾ।
ਹਾਂ, ਕਿਵੇਂ?
ਇਹਦੀਆਂ ਲਾਈਟਾਂ ਲੂਟਾਂ ਸਾਰੀਆਂ ਚੱਲਦੀਆਂ, ਥੱਲੇ ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਇਹਦੇ।
ਅੱਛਾ, ਹਾਂ, ਫੋਕ ਲੈਂਪ ਆ ਗਏ, ਠੀਕ ਹੈ।
ਹਾਂ, ਫੌਗ ਲੈਂਪ ਨੇ ਇਹਦੇ।
ਇਹ ਕਿੰਨੇ ਇੰਚ ਦੇ ਵਿੱਚ ਇਹਦਾ ਟਾਇਰ ਬਾਈ?
ਇਹ ਹੈਗਾ ਬਾਰਾਂ ਇੰਚੀ ਆ, ਵੈਸੇ ਉਦੋਂ ਮੋਟਾ ਹੈ, ਉਹਨਾਂ ਟਾਇਰਾਂ ਨਾਲੋਂ ਵੀ ਵੱਡਾ ਟਾਇਰ ਆ ਗਿਆ ਇਹਦਾ।
ਮੋਟਾ ਹੈ।
ਪਿਛਲਾ ਟਾਇਰ ਵੀ ਵੱਡਾ ਇਹਦਾ, ਮੂਹਰਲਾ ਟਾਇਰ ਵੀ ਵੱਡਾ।
ਹੂੰ, ਅੱਜ ਕੱਲ ਮਿੱਤਰੋ ਲੋੜ ਨਹੀਂ, ਮਜਬੂਰੀ ਬਣੀ ਹੋਈ ਹੈ ਵੀ ਅਸੀਂ ਸਕੂਟਰੀਆਂ ਲੈਣੀਆਂ ਨੇ ਇਲੈਕਟ੍ਰੋਨਿਕ ਬੈਟਰੀਆਂ ਵਾਲੀਆਂ। ਕਿਉਂ ਲੈਣੀਆਂ ਨੇ? ਕਾਰਨ ਇਹ ਹੈ ਵੀ ਸਰਕਾਰ ਨੇ ਛੇ ਸੌ ਯੂਨਿਟ ਬਿਲਕੁਲ ਹੀ ਮੁਫਤ ਕਰ ਰੱਖੀ ਹੈ। ਤੁਸੀਂ ਮੋਟਰਾਂ ਤੇ ਜਾ ਕੇ ਨਾ ਤੁਸੀਂ ਇਹਨੂੰ ਚਾਰਜ ਲਾਓ ਤੇ ਸਾਰਾ ਦਿਨ ਚਲਾਓ, ਯਾਨੀ ਕਿ ਸਾਰਾ ਦਿਨ ਨਹੀਂ, ਇੱਕ ਵਾਰੀ ਚਾਰਜ ਕਰਨ ਨਾਲ ਤੁਸੀਂ ਹਫ਼ਤਾ ਵੀ ਚਲਾ ਸਕਦੇ ਹੋ। ਇਹ ਇੱਕ ਵਾਰ ਚਾਰਜ ਕਰਨ ਨਾਲ ਸੱਤਰ ਅੱਸੀ ਕਿਲੋਮੀਟਰ ਚੱਲਦੀਆਂ ਨੇ। ਅੱਜ ਕੱਲ ਮੈਂ ਜਿਸ ਜਗ੍ਹਾ ਤੇ ਪਹੁੰਚਿਆ ਨਾ, ਲੋਕੇਸ਼ਨ ਤੇ ਪਹੁੰਚਿਆ, ਏਕਮ ਈ ਬਾਈਕ ਮੋਟਰਜ਼ ਸ਼ੇਰਪੁਰ। ਮਿੱਤਰੋ, ਇਹ ਉਹ ਸ਼ੋਰੂਮ ਹੈ ਜਿੱਥੋਂ ਹਰ ਇੱਕ ਸਕੂਟਰੀ ਸਾਡੇ ਪਿੰਡ ਦੀ ਨਾ ਇੱਥੋਂ ਜਾਂਦੀ ਹੈ।
ਜੇ ਸਾਡੇ ਪਿੰਡ ਦੇ ਵਿੱਚ ਚਾਲੀ ਤੋਂ ਪੰਜਾਹ ਸਕੂਟਰੀਆਂ ਨੇ, ਸਾਰੀਆਂ ਇੱਥੋਂ ਹੀ ਗਈਆਂ ਹੋਈਆਂ ਨੇ। ਇੱਥੋਂ ਕਿਉਂ ਗਈਆਂ ਹੋਈਆਂ ਨੇ? ਆਪਾਂ ਨੂੰ ਮਾਣ ਹੋ ਜਾਂਦਾ ਵੀ ਯਾਰ ਉਹ ਸ਼ੋਰੂਮ ਆਪਣਾ, ਕਿਉਂਕਿ ਸਾਡੇ ਗੁਆਂਢੀ ਪਿੰਡ ਤੋਂ ਨਾ ਸੇਖੇ ਤੋਂ ਬਾਈ ਸੱਜਣ ਜਸਵੀਰ ਨੇ ਸ਼ੋਰੂਮ ਕੀਤਾ ਹੋਇਆ ਹੈ। ਕਾਫੀ ਚਿਰ ਹੋ ਗਿਆ ਬਾਈ ਨੂੰ, ਮੈਂ ਕਹਿੰਦਾ ਢਾਈ ਤਿੰਨ ਸਾਲ ਹੋ ਗਏ ਹੋਣੇ ਆ। ਮੇਰੀ ਮਜਬੂਰੀ ਮੇਰੀ ਵੀ ਬਣੀ ਤੀ, ਮੈਂ ਕਿਹਾ ਯਾਰ ਨਾ ਜਦੋਂ ਸੱਜਣ ਇਹ ਪੁੱਛਦੇ ਆ ਬਾਈ ਯਾਰ ਕਿੱਥੋਂ ਲਈਏ, ਗਾਰੰਟੀ ਵਾਲਾ ਬੰਦਾ ਕਿਹੜਾ, ਮੈਂ ਫਿਰ ਦੱਸ ਦਿੰਦਾ ਹੁੰਦਾ ਵੀ ਯਾਰ ਜਸਵੀਰ ਕੋਲੇ ਜਾਓ। ਅੱਜ ਮੈਂ ਆਪ ਵੀ ਜਸਵੀਰ ਲਵੇ ਆਇਆ। ਇਹ ਜਿੰਨੀਆਂ ਵੀ ਖੜੀਆਂ ਨੇ ਨਾ ਸਕੂਟਰੀਆਂ, ਆਪਾਂ ਸਾਰੀਆਂ ਬਾਰੇ ਜਾਣਕਾਰੀ ਲਵਾਂਗੇ ਵੀ ਨਵੇਂ ਸਾਲ ਤੇ ਡਿਸਕਾਊਂਟ ਬਾਈ ਕੀ ਦੇ ਰਿਹਾ ਤੇ ਹੋਰ ਕਿਹੜੇ ਕਿਹੜੇ ਤੁਹਾਡੇ ਵਾਸਤੇ ਸਹੂਲਤਾਂ ਨੇ। ਵੀਰੇ ਸਤਿ ਸ੍ਰੀ ਅਕਾਲ। ਕਿਵੇਂ ਵੀਰ?
ਸਤਿ ਸ਼੍ਰੀ ਅਕਾਲ। ਠੀਕ ਹੈ ਵੀਰੇ, ਵਧੀਆ ਵਧੀਆ।
ਮੈਂ ਬੇਸ਼ੱਕ ਲੇਟ ਆਇਆ ਤੁਹਾਡੇ ਲਵੇ, ਪਰ ਮੇਰਾ ਆਉਣਾ ਬਣਦਾ ਸੀ।
ਨਾ ਨਾ, ਕੋਈ ਗੱਲ ਨਹੀਂ ਭਰਾ। ਹਾਂਜੀ ਹਾਂਜੀ ਵੀਰੇ, ਜ਼ਰੂਰ ਜ਼ਰੂਰ।
ਸਾਡੇ ਪਿੰਡ ਸਾਰੀ ਸਕੂਟਰੀਆਂ ਉਰੋਂ ਹੀ ਜਾਂਦੀਆਂ ਨੇ,
ਹਾਂਜੀ, ਆਪ ਤੁਹਾਡੇ ਪਿੰਡ ਤਕਰੀਬਨ ਨਾ ਵਾਲੀਆਂ ਪੰਜਾਹ ਸਕੂਟਰੀਆਂ ਤਾਂ ਆਪਣੀਆਂ ਹੋਣਗੀਆਂ ਹੀ ਹੋਣਗੀਆਂ।
ਹੋਣਗੀਆਂ ਹੋਣਗੀਆਂ ਤੇ
ਹਾਂ, ਅੱਸੀ ਪਰਸੈਂਟ ਸਕੂਟਰੀ ਆਪਣੀ ਤੁਹਾਡੇ ਪਿੰਡ 'ਚ ਹੈ।
ਠੀਕ ਆ।
ਹਾਂ, ਕਿਉਂ ਗੁਆਂਢੀ ਪਿੰਡ ਹੋਣ ਕਰਕੇ, ਮੇਰੇ ਸਹੁਰੇ ਵੀ ਤੁਹਾਡੇ ਪਿੰਡ ਨੇ, ਉਹਦੇ ਕਰਕੇ ਹੀ ਫਰਕ ਪੈ ਜਾਂਦਾ।
ਹਾਂ ਆ ਰਿਸ਼ਤੇਦਾਰੀ ਹੋਰ ਵੀ ਘੱਟ, ਸਾਡੇ ਪਿੰਡ ਬਾਈ ਦੇ ਸਹੁਰੇ ਵੀ ਨੇ।
ਹਾਂ ਹਾਂ,
ਤੇ ਬਾਈ ਗੱਲ ਇਹ ਆ, ਚਲੋ ਆਪਣੀ ਤਾਂ ਪਈ ਹੋਈ ਆ ਰਿਸ਼ਤੇਦਾਰੀ, ਸਾਡੇ ਪਿੰਡ ਦਾ ਤਾਂ ਤੁਸੀਂ ਮਾਣ ਰੱਖਦੇ ਹੋ ਬੜਾ ਵੱਡਾ।
ਹਾਂਜੀ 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 ਵੀਰੇ,
ਹੋਰ ਜੇ ਕੋਈ ਸੱਜਣ ਹੋਰ ਪਿੰਡ ਦਾ ਆਊਗਾ, ਮਾਣ ਆਪਾਂ ਉਹਨਾਂ ਦਾ ਵੀ ਰੱਖਣਾ।
ਹਾਂਜੀ ਹਾਂਜੀ ਵੀਰੇ, ਜ਼ਰੂਰ ਜ਼ਰੂਰ ਉਹਨਾਂ ਦਾ ਵੀ ਰੱਖਾਂਗੇ। ਬਾਕੀ ਆਪਾਂ ਆਫਰ ਲਾਇਆ ਹੁਣ ਨਵੇਂ ਸਾਲ ਤੇ, ਜਿਵੇਂ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਅਲੱਗ-ਅਲੱਗ ਮਾਡਲ ਦੇ ਉੱਤੇ ਡਿਸਕਾਊਂਟ ਮਿਲਦਾ।
ਹਾਂਜੀ ਹਾਂ
ਜੇ ਬੰਦੇ ਨੇ ਕਿਸੇ ਨੇ ਬੈਟਰੀਆਂ ਵੀ ਪਾਉਣੀਆਂ ਨੇ, ਕੱਲੀਆਂ ਬੈਟਰੀਆਂ ਪੁਰਾਣੇ ਸਕੂਟਰੀ ਦੇ ਵਿੱਚ, ਉਹਦੇ ਤੇ ਵੀ ਇੱਕ ਹਜ਼ਾਰ ਰੁਪਏ ਡਿਸਕਾਊਂਟ ਆ ਹੁਣ ਨਵੇਂ ਸਾਲ ਤੇ।
ਹਾਂ ਹਾਂ ਲੋਹੜੀ ਤੱਕ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਦਾ ਡਿਸਕਾਊਂਟ ਹੈ, ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਣਾ।
ਆਪਣਾ ਲੋਹੜੀ ਤੱਕ ਚੱਲੂਗਾ ਆਫਰ ਇਹ, ਲੋਹੜੀ ਤੱਕ ਚਲਾਵਾਂਗੇ ਆਪਾਂ। ਡਿਸਕਾਊਂਟ ਹੈ ਸਾਰਿਆਂ ਤੇ, ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਣਾ।
ਇਹ ਆਪਾਂ ਦੋ ਹਜ਼ਾਰ ਤੋਂ ਲੈ ਕੇ ਅਲੱਗ-ਅਲੱਗ ਮਾਡਲਾਂ ਤੇ ਡਿਸਕਾਊਂਟ ਤਾਂ ਰੱਖਣੀ ਰੱਖਣਾ।
ਹਾਂ, ਡਿਸਕਾਊਂਟ ਦੇਵਾਂਗੇ, ਜਿੱਥੋਂ ਮਰਜ਼ੀ ਬੰਦਾ ਪਤਾ ਕਰਕੇ ਆਵੇ ਰੇਟ ਦਾ, ਉਦੋਂ ਆਪਾਂ ਘਟਾ ਕੇ ਦੇਵਾਂਗੇ, ਵੱਧ ਨਹੀਂ ਦੇਵਾਂਗੇ।
ਹੂੰ ਵੱਧ ਨਹੀਂ ਦਿੰਦੇ ਲੋਹੜੀ ਤੱਕ।
ਹਾਂ, ਲੋਹੜੀ ਤੱਕ, ਠੀਕ ਹੈ।
ਠੀਕ ਹੈ। ਤੇ ਗੱਲ ਇਹ ਆ ਵੀ ਬਈ ਜਿੰਨਾ ਕੁ ਖਰਚਾ ਲੋਹੜੀ ਤੇ ਮੂੰਗਫਲੀ ਰਿਉੜੀਆਂ ਦਾ ਆਉਣਾ, ਉਹ ਤਾਂ ਆਪਾਂ ਸਾਰੇ ਇਹ 'ਚ ਕੱਢ ਦਾਂਗੇ, ਹਨਾ?
ਉਹ ਆਪਾਂ ਹਾਂ ਆਪਾਂ ਇਹਦੇ ਚੋਂ ਕੱਢ ਦੇਣਾ ਹੈ। ਬਾਕੀ ਆਪਣੀ ਜਿਹੜੀ ਗਾਰੰਟੀ ਆ, ਉਹ ਕਾਊਂਟਰ ਕਲੇਮ ਇਹ ਨਹੀਂ ਹੈਗਾ ਵੀ ਆਪਾਂ ਸਾਲ ਦੀ ਗਾਰੰਟੀ ਦੇਤੀ, ਮਗਰੋਂ ਲਿਚਕੜਿਚੀਆਂ ਕਰ ਰਹੀਆਂ ਨਾ।
ਹਾਂ ਹਾਂ
ਇੱਕ ਵਾਰ ਜੇ ਬੰਦਾ ਆ ਗਿਆ ਆਪਣੇ ਕੋਲੇ, ਪੰਜ ਮਿੰਟਾਂ ਦੇ ਵਿੱਚ ਵਿੱਚ ਉਹਦਾ ਹੱਲ ਹੋਊਗਾ। ਬੈਟਰੀ ਨਵੀਂ ਪਾ ਕੇ ਦੇਵਾਂਗੇ, ਜੇ ਕੋਈ ਚਾਰਜਰ ਖਰਾਬ ਹੁੰਦਾ ਬੰਦੇ ਦਾ, ਨਾਲ ਦੀ ਨਾਲ ਬਦਲ ਕੇ ਨਵਾਂ ਦੇਵਾਂਗੇ, ਡੱਬਾ ਬੰਦ।
ਅੱਛਾ ਹੂੰ ਆਏ ਆਏ ਗੱਲ ਬਣਦੀ ਆ ਬਾਈ।
ਹਾਂ ਸਹੀ ਗੱਲ ਆ ਵੀਰੇ।
ਸਾਡੇ ਪਿੰਡ ਵਾਲੇ ਤਾਂ ਹੀ ਤੇਰੇ ਨਾਲ ਜੁੜੇ ਹੋਏ ਨੇ। ਨਹੀਂ ਬਾਹਲੇ ਸੱਜਣ ਪਤਾ ਕੀ ਕਹਿੰਦੇ ਆ, ਅਗਲਾ ਕਹਿੰਦਾ ਬਾਈ ਇੱਥੇ ਖੜਾ ਜਾ, ਕੰਪਨੀ 'ਚ ਭੇਜਾਂਗੇ, ਵੀਹ ਦਿਨ ਦਾ ਮਹੀਨੇ ਦਾ ਸਮਾਂ, ਜਿੱਦੇ ਆ ਗਈ ਉਹਦੇ ਲੈ ਜੀ।
ਹਾਂ ਹਾਂ, ਫੇਰ ਮੁੜੂਗੀ, ਸਮਾਂ ਲੱਗੂ, ਉਦੋਂ ਲੈ ਜੀ।
ਐਂ ਕਹਿੰਦੇ ਨਾ ਤੁਸੀਂ ਨਾਲ ਦੀ ਨਾਲ ਬਦਲ ਕੇ ਵੀ ਇੱਥੇ ਖੜਾ ਆ ਲੈ ਜਾ,
ਨਾ ਨਾ, ਆਪਾਂ ਉਹ ਕੰਮ ਨਹੀਂ ਕਰ। ਹਾਂ, ਨਾਲ ਦੀ ਨਾਲ ਬੈਟਰੀ ਬਦਲ, ਨਵੀਂ ਲੈ ਜਾ, ਤਕੜਾ ਜਾ।
ਐਂ ਗੱਲ ਬਣਦੀ ਆ ਮਿੱਤਰੋ।
ਹਾਂ,
ਤਾਂ ਫਿਰ ਸੱਜਣ ਇਹਦੇ ਨਾਲ ਜੁੜੇ ਹੋਏ ਆ। ਤੇ ਬਾਈ ਉਦਾਂ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ 'ਚ?
ਆਪਾਂ ਨੂੰ ਢਾਈ ਤਿੰਨ ਸਾਲ ਹੋ ਗਏ ਵੀਰੇ।
ਢਾਈ ਤਿੰਨ ਸਾਲ ਹੋ ਗਏ।
ਹਾਂ,
ਤੇ ਆਪਣੇ ਲਵੇ ਕਿਹੜੇ ਕਿਹੜੇ ਮਾਰਕੇ ਦੀਆਂ ਮਤਲਬ ਸਕੂਟਰੀਆਂ ਹੁੰਦੀਆਂ ਨੇ?
ਆਪਣੇ ਕੋਲੇ ਵੀਰੇ ਇੱਕੋ ਹੀ ਮਾਰਕ ਹੈ, ਆਪਣੇ ਕੋਲੇ ਈਵੀ ਦਾ ਮਾਲ ਹੈ, ਢਾਈ ਸਾਲ ਤੋਂ ਆਪਾਂ ਇਹੀ ਵਰਤਦੇ ਹਾਂ।
ਬਸ ਇਹੀ ਇਹਦੇ ਨਾਲ ਹੀ ਜੁੜੇ ਹੋਏ ਹੋ।
ਹਾਂ, ਨਾ ਆਪਾਂ ਦੂਜਾ ਨਹੀਂ ਕਦੇ ਵੀ ਵਰਤਿਆ।
ਸਰਵਿਸ ਤੁਹਾਡੀ ਪੂਰੀ ਫਾਸਟ ਹੈ?
ਸਰ ਫਾਸਟ ਹੈ ਵੀਰੇ, ਫਾਸਟ ਹੈ।
ਓਕੇ।
ਉਹਦੇ ਕਰਕੇ ਆਪਾਂ ਇੱਕ ਕੰਪਨੀ ਤੋਂ ਹੀ ਲੈਂਦੇ, ਆਪਾਂ ਹੋਰ 'ਚ ਨਹੀਂ ਜਾਂਦੇ।
ਹਾਂ ਬਈ ਮੈਨੂੰ ਇਹ ਦੱਸਿਓ, ਖਰਚ ਸਟਾਕ ਤਾਂ ਆਪਣੇ ਲਵੇ ਬਾਹਲਾ ਜ਼ਿਆਦਾ ਜਮ੍ਹਾਂ ਖੜਾ, ਮਤਲਬ ਕਿੰਨੀਆਂ ਬੈਟਰੀਆਂ ਤੋਂ ਸਟਾਰਟ ਹੈ, ਕਿੰਨੇ ਤੱਕ ਆਪਣੇ ਲਵੇ?
ਬਹੁਤ ਆ ਵੀਰੇ, ਬਹੁਤ ਆ। ਆਪਣੇ ਕੋਲੇ ਪੰਜ ਬੈਟਰੀਆਂ ਤੋਂ, ਜੇ ਕਿਸੇ ਨੇ ਸੱਜਣ ਵੀਰ ਨੇ ਚਾਰ ਬੈਟਰੀਆਂ 'ਚ ਵੀ ਕਰਾਉਣੀ, ਆਪਾਂ ਚਾਰ 'ਚ ਵੀ ਕਰ ਦਿੰਦੇ ਆ।
ਅੱਛਾ
ਵੈਸੇ ਆਪਣੇ ਕੋਲੇ ਪੰਜ ਤੇ ਛੇ ਵਾਲੀਆਂ ਜ਼ਿਆਦੇ ਨੇ, ਛੇ ਵਾਲੀਆਂ।
ਪੰਜ ਤੇ ਛੇ ਵਾਲੀਆਂ ਜ਼ਿਆਦਾ ਨੇ।
ਕਿਉਂ ਐ ਹੁੰਦਾ ਵੀ ਇੱਕ ਬੈਟਰੀ ਨਾਲ ਕੋਈ ਫਰਕ ਨਹੀਂ ਪੈਂਦਾ, ਦੋ ਹਜ਼ਾਰ ਪੱਚੀ ਸੌ ਵਾਲਾ ਹੋਰ ਲਾ ਕੇ ਬੰਦਾ ਐਵਰੇਜ ਵੱਧ ਲੈਣ ਲੱਗ ਜਾਂਦਾ।
ਹੂੰ ਬਿਲਕੁਲ।
ਹਾਂ,
ਤੇ ਬਈ ਇੱਕ ਗੱਲ ਮੈਂ ਸੁਣੀ ਆ, ਕਹਿੰਦੇ ਵੀ ਇਹ ਇੱਕ ਵਾਰ ਚਾਰਜ ਲਾਉਣ ਨਾਲ ਇਹ ਦਸ ਤੋਂ ਬਾਰਾਂ ਰੁਪਏ ਦੀ ਬਿਜਲੀ ਖਾਂਦੀ ਆ।
ਹੂੰ ਹੂੰ ਹਾਂ, ਇਹ ਤਿੰਨ ਢਾਈ ਯੂਨਿਟਾਂ ਖਾਣੀਆਂ ਨੇ ਇਹਨੇ ਸਾਰੀਆਂ ਹੀ।
ਸੌਰੀ
ਹਾਂ, ਢਾਈ ਯੂਨਿਟਾਂ ਦੇ ਵਿੱਚ ਦੇਖ ਲਓ ਵੀ ਸੱਠ ਕਿਲੋਮੀਟਰ ਚੱਲ ਜਾਣਾ ਇਹਨੇ।
ਧਰਮੇ ਢਾਈ ਤਿੰਨ ਯੂਨਿਟਾਂ, ਸੱਠ ਕਿਲੋਮੀਟਰ ਚੱਲਣਾ।
ਹਾਂ, ਸੱਠ ਕਿਲੋਮੀਟਰ ਚੱਲਣਾ।
ਰੇਟ ਕੀ ਆ? ਰੇਟ ਫ੍ਰੀ ਆ।
ਹਾਂ, ਪੰਜ ਬੈਟਰੀਆਂ ਵਾਲੀ ਸੱਠ, ਜਿਹੜੀ ਛੇ ਬੈਟਰੀ ਵਾਲੀ ਪਚੱਤਰ ਅੱਸੀ।
ਹਾਂ।
ਜੇ ਉਹ ਤੋਂ ਵੀ ਬੰਦੇ ਨੂੰ ਵੱਧ ਦੀ ਲੋੜ ਆ, ਆਪਣੇ ਕੋਲੇ ਸੌ ਪਲੱਸ ਵਾਲੀਆਂ ਬੈਟਰੀਆਂ ਵੀ ਨੇ।
ਹਾਂ। ਅੱਛਾ, ਸੌ ਪਲੱਸ ਵਾਲੀਆਂ ਵੀ?
ਸੌ ਪਲੱਸ ਵਾਲੀਆਂ ਵੀ।
ਆਪਾਂ ਵੀ ਸਾਰਿਆਂ ਬਾਰੇ ਜਾਣਕਾਰੀ ਦਵਾਂਗੇ। ਤੇ ਆਪਣੇ ਲਈ ਵੀ ਮਤਲਬ ਦੱਸਿਓ ਵੀ ਇਹਨਾਂ ਦੇ ਵਿੱਚ ਮੈਨੂੰ ਤਾਂ ਦੇਖਣ ਨੂੰ ਕਈ ਇੱਕੋ ਜਿਹੀਆਂ ਵੀ ਲੱਗਦੀਆਂ ਨੇ।
ਨਹੀਂ, ਇਹ ਅਲੱਗ-ਅਲੱਗ ਮਾਡਲ ਨੇ। ਜਿਵੇਂ ਇਹ ਆ ਜਾਂਦਾ ਆਪਣੇ ਕੋਲ ਸਪੋਰਟਸ ਮਾਡਲ ਆ ਜਾਂਦਾ।
ਅੱਛਾ, ਇਹ ਸਪੋਰਟਸ
ਸਿੰਗਲ ਲਾਈਟ, ਜਿਹੜਾ ਸਟਾਰਟਿੰਗ ਮਾਡਲ ਕਹਿੰਦੇ ਨੇ ਆਪਾਂ ਇਹਨੂੰ।
ਓਕੇ, ਇਹ ਇਹਨੂੰ ਜ਼ਿਆਦਾ ਮਤਲਬ ਕੁੜੀਆਂ ਚਲਾਉਂਦੀਆਂ ਨੇ, ਛੋਟੀਆਂ?
ਹਾਂ, ਚਲਾ ਸਾਰੇ ਹੀ ਲੈਂਦੇ ਨੇ।
ਸਾਰੇ ਚਲਾ ਸਕਦੇ ਆ?
ਇਹਦੀ ਜਗ੍ਹਾ ਖੁੱਲੀ ਹੈ, ਜਿਵੇਂ ਬੰਦੇ ਨੇ ਢੋਲੀ ਢੋਲੀ ਧਰਨੀ ਆ ਦੁੱਧ ਵਾਲੀ, ਉਹ ਵੀ ਇਹਦੇ ਤੇ ਵਧੀਆ ਟਿਕ ਜਾਂਦੀ ਆ।
ਧਰਮੇ ਆਹ ਚੀਜ਼ ਦੇਖਣ ਵਾਲੀ ਜਾਓ, ਓਏ ਪੱਚੀ ਲੀਟਰ ਦਾ ਗੇਲਣ ਨਾ ਤੇਲ ਦਾ ਭਰਾ ਕੇ ਟੌਰ ਨਾਲ ਟਿਕ ਜੂ, ਪੰਪ ਤੇ ਟਰੈਕਟਰ ਲਿਜਾਣ ਦੀ ਲੋੜ ਨਹੀਂ, ਹਨਾ ਬਈ?
ਹਾਂ, ਬਾਰਾਂ ਇੰਚੀ ਚੱਕੇ ਆਉਂਦੇ ਨੇ ਆਪਣੇ ਕੋਲ ਇਹਨਾਂ ਦੇ ਵਿੱਚ।
ਅੱਛਾ, ਬਾਰਾਂ ਇੰਚੀ।
ਅਲੋਏ ਵੀਲ ਲੱਗੇ ਹੋਏ ਨੇ, ਡਿਸਕ ਬ੍ਰੇਕਾਂ ਹੋਣਗੀਆਂ ਸਾਰਿਆਂ ਦੇ।
ਅੱਛਾ, ਓਕੇ।
ਸੈਂਟਰ ਲੌਕ।
ਅੱਛਾ, ਸੈਂਟਰ ਲੌਕ ਵੀ ਹੈ।
ਸੈਂਟਰ ਲੌਕ ਵੀ ਹੈ।
ਪਰ ਫੀਚਰ ਵੀ ਕਾਰਾਂ ਵਾਲੇ ਆ ਗਏ ਚ।
ਉਹ ਤੋਂ ਬਾਅਦ ਮਾਡਲ ਦੂਜਾ ਆ ਜਾਂਦਾ ਆਪਣੇ ਕੋਲੇ, ਇਹਦੇ ਚ ਡਬਲ ਲਾਈਟ ਆ ਜਾਂਦੀ ਆ।
ਅੱਛਾ, ਆਹ ਵਾਲਾ। ਹਾਂ, ਇਹ ਚ ਇੱਕ ਲਾਈਟ, ਇਹ ਚ ਦੋ ਆ ਗਈਆਂ।
ਹਾਂ, ਇਹਦੇ ਚ ਦੋ ਨੇਗੀਆਂ ਤੇ ਇਹਦੇ ਚ ਤੀਜੇ ਚ ਪ੍ਰੋਜੈਕਟਰ ਲਾਈਟ ਆ ਗਈ।
ਠੀਕ ਹੈ ਜੀ।
ਇਹ ਮਾਡਲ ਇਹਦੇ ਨਾਲ ਹੋਰ ਉੱਚਾ ਹੋ ਗਿਆ।
ਠੀਕ ਹੈ।
ਹਾਂ, ਇਹ ਪ੍ਰੋਜੈਕਟਰ ਲਾਈਟਾਂ ਆ ਗਈਆਂ।
ਓਕੇ, ਇਹਦੇ ਵਿੱਚ ਆ ਗਈਆਂ ਪ੍ਰੋਜੈਕਟਰ ਲਾਈਟਾਂ, ਜਿਵੇਂ ਜ਼ੈਡ ਡੀ ਪਲੱਸ ਦੇ ਵਿੱਚ ਆਉਂਦੀਆਂ ਨੇ, ਬਰੀਜਾਂ ਚ ਆਉਂਦੀਆਂ ਨੇ ਜਾਂ ਕਰੇਟਾ ਚ ਆਉਂਦੀਆਂ ਨੇ, ਉਹ ਲਾਈਟਾਂ ਆ ਗਈਆਂ।
ਹਾਂ, ਉਹ ਤੋਂ ਹਾਂ ਹਾਂ ਉਸ ਤੋਂ ਬਾਅਦ ਆਪਣੇ ਕੋਲੇ ਦੂਜੇ ਮਾਡਲ ਆ ਜਾਂਦੇ ਨੇ, ਜਿਵੇਂ ਗੋਲ ਲਾਈਟ ਆ ਗਿਆ, ਚੌਰਸ, ਜਿੱਦਾਂ ਆਪਾਂ ਕਹਿੰਦੇ ਸਕੂਟਰ ਲੁੱਕ, ਜਵਾਕ ਕਹਿੰਦੇ ਨੇ ਆਪਾਂ ਤਾਂ ਸਕੂਟਰ ਜਿਹਾ ਲੈਣਾ ਜਿਹੜਾ ਬੰਦਿਆਂ ਦੇ ਥੱਲੇ ਵਧੀਆ ਲੱਗੇ ਬੈਠਿਆਂ ਨੂੰ, ਉਹ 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 ਮਾਡਲ ਆ ਗਏ।
ਹਾਂਜੀ। ਹਾਂ, ਸਕੂਟਰ ਲੁੱਕ। ਹਾਂ, ਸਹੀ ਹੈ, ਸਹੀ ਹੈ।
ਇਹ ਇਹ ਗੋਲ, ਹਾਂ, ਚੇਤਕ ਵਾਲਾ ਆ ਗਿਆ।
ਇਹ ਇਹ ਆ ਗਿਆ ਵੈਸਪਾ ਲੁੱਕ ਦੇ ਵਿੱਚ ਆ ਗਿਆ, ਇਹ ਆ ਗਿਆ ਚੇਤਕ ਵਾਲਾ, ਗੋਲ ਲਾਈਟ ਚ ਆ ਗਿਆ, ਹਨਾ?
ਹਾਂ, ਗੋਲ ਲਾਈਟ 'ਚ।
ਠੀਕ ਹੈ। ਤੇ ਇਹ ਇਹ ਵੀ ਇਹਦੇ ਨਾਲ ਦੇ ਆ ਗਏ ਸੇਮ ਬਈ?
ਹਾਂ, ਇਹਦੇ 'ਚ ਕਲਰ ਆਪਣੇ ਕੋਲੇ ਤਿੰਨ ਮਿਲ ਜਾਂਦੇ ਨੇ, ਜਿਹੜਾ ਮਰਜ਼ੀ ਮਾਡਲ ਲੈ ਲਓ, ਉਹਦੇ 'ਚ ਹਰ ਇੱਕ 'ਚ ਤਿੰਨ ਕਲਰ ਹੋਣਗੇ, ਬਲੈਕ, ਸਿਲਵਰ, ਵਾਈਟ।
ਹੂੰ, ਅੱਛਾ, ਤੇ ਵਾਈਟ।
ਵਾਈਟ।
ਠੀਕ ਹੈ ਜੀ। ਇਹ ਇਹਨਾਂ ਤੋਂ ਇਲਾਵਾ ਹੋਰ ਕਿਹੜੀ ਵੈਰਾਈਟੀ ਆਪਣੇ ਲਵੇ?
ਉਸ ਤੋਂ ਬਾਅਦ ਆਪਣੇ ਕੋਲ ਇੱਧਰ ਆ ਜਾਂਦੇ ਨੇ ਵੱਡੇ, ਜਿਹੜੇ ਬਾਰਾਂ ਇੰਚੀ ਮੋਟਰ 'ਚ ਆ ਗਏ। ਇਹ ਸਾਰੇ ਦਸ ਇੰਚੀ ਮੋਟਰ ਵਾਲੇ ਨੇ, ਇਹ ਬਾਰਾਂ ਵਾਲੇ ਆ ਗਏ, ਜਿਹੜੇ ਇਹਦੀ ਸਪੀਡ ਵੀ ਵੱਧ ਹੈ ਤੇ ਇਹਨਾਂ ਦੀ ਜਿਹੜੀ ਕੰਪੈਸਿਟੀ ਹੈਗੀ weight ਦੀ, ਉਹ ਵੀ ਵੱਧ ਹੈ।
ਹੂੰ, ਅੱਛਾ।
ਜਿਵੇਂ ਹੁਣ ਆਹ ਓਲਾ ਸ਼ੇਪ 'ਚ ਆ ਗਿਆ, ਇਹਦੀ ਕੀ ਹੈਗੀ, ਇਹਨਾਂ ਨੇ ਇਹਦੀ ਜਗ੍ਹਾ ਹੋਰ ਖੁੱਲੀ ਕਰਤੀ।
ਹੂੰ,
ਆਹ ਦੇਖੋ ਤੁਸੀਂ, ਇਹਦੀ ਡਿੱਗੀ ਹੈ ਜਿਹੜੀ ਬਹੁਤ ਵੱਡੀ ਬਣਾਤੀ,
ਓਕੇ,
ਦੇਖੋ।
ਤਾਂ ਖਾਸਾ ਸਮਾਨ ਭੇਜੂ ਇਹਦੇ ਵਿੱਚ ਤਾਂ ਬਈ, ਹਨਾ?
ਹਾਂ, ਜਿੰਨਾ ਮਰਜ਼ੀ ਸਮਾਨ ਬੰਦਾ ਖੇਤ ਜਾਂਦਾ, ਜਿੰਨਾ ਮਰਜ਼ੀ ਸਮਾਨ ਧਰ ਕੇ ਲੈ ਜਾਓ।
ਹੂੰ, ਦਸ ਕਿਲੋ ਮੂਲੀਆਂ ਪੱਟ ਕੇ ਜਿਵੇਂ ਮਰਜ਼ੀ ਰੱਖ ਲਿਆ, ਗੱਲ ਤੇ ਇਹ ਆ।
ਹਾਂ, ਇਹਦੇ 'ਚ ਵੀ ਕਲਰ ਮਿਲ ਜਾਣਗੇ। ਉਸ ਤੋਂ ਬਾਅਦ ਆਪਣੇ ਕੋਲੇ ਮਾਡਲ ਆ ਜਾਂਦੇ ਨੇ ਕਿ ਇਹਨੂੰ ਆਪਾਂ ਜੂ ਲਾਈਟ ਕਹਿ ਦਿੰਦੇ ਆ, ਜਾਲੀ ਵਾਲਾ ਕਹਿ ਦਿੰਦੇ ਆ।
ਹੂੰ, ਅੱਛਾ, ਇਹਨੂੰ ਜੂ ਲਾਈਟ ਕਹਿ ਦਿੰਦੇ ਆ।
ਹਾਂ, ਇਹਦੇ ਪੂਰੇ ਜੂ ਬਣੀ ਆ, ਜੂ ਲਾਈਟ ਕਹਿ ਦਿੰਦੇ ਆ ਇਹਨੂੰ।
ਠੀਕ ਹੈ ਜੀ।
ਇਹ ਜਾਲੀ ਵਾਲੇ ਆ ਗਏ ਮਾਡਲ ਆਪਣੇ ਕੋਲੇ।
ਓਕੇ,
ਠੀਕ ਹੈ, ਆਹ B M W model ਕਹਿੰਦੇ ਨੇ ਇਹਨੂੰ, ਇਹਦੀ ਜਾਲੀ ਜਿਹੜੀ B M W model ਵਾਲੀ ਹੈ।
ਇਹ ਇਹਨੂੰ B M W. ਠੀਕ ਹੈ।
ਹਾਂ।
ਇਹ ਇਹ ਤਾਂ ਆ ਗਈਆਂ ਬਈ ਨਵੀਆਂ।
ਹੂੰ
ਤੁਸੀਂ ਕਈ ਵਾਰ ਨਾ ਵੀਰੇ ਕੋਈ ਗੱਲ ਇਹ ਹੁੰਦੀ ਹੈ, ਹੁਣ ਜੇ ਕਿਸੇ ਸੱਜਣ ਲਵੇ ਪਹਿਲਾਂ ਇਦਾਂ ਦੀ ਕੋਈ ਸਕੂਟਰੀ ਹੋਵੇ ਜਾਂ ਕੋਈ ਪੁਰਾਣਾ ਸਕੂਟਰ ਹੋਵੇ, ਮੋਟਰਸਾਈਕਲ ਹੋਵੇ, ਜੇ ਕਿਸੇ ਸੱਜਣ ਦੇ ਮਨ ਦੇ ਵਿੱਚ ਆਵੇ ਬਈ ਯਾਰ ਅਸੀਂ ਇਹ ਕਟਵਾਉਣਾ ਵੀ ਯਾਰ ਬਈ ਕੱਟ ਲਓਗੇ?
ਹੂੰ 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 ਹਾਂ ਵੀਰੇ, ਕੱਟ ਲੈਂਦੇ। ਆਪਣੇ ਕੋਲੇ ਬੈਟਰੀ ਵਾਲਾ ਹੋਵੇ ਚਾਹੇ ਪੈਟਰੋਲ ਵਾਲਾ ਹੋਵੇ, ਕੋਈ ਵੀ ਸਾਧਨ ਆਪਾਂ ਸਾਰੇ ਕੱਟ ਲੈਂਦੇ।
ਕੱਟ ਲਾਂਗੇ। ਹਾਂ, ਓਕੇ।
ਹਾਂ, ਪੈਟਰੋਲ ਵਾਲੀ ਸਕੂਟਰੀ ਆ, ਮੋਟਰਸਾਈਕਲ ਆਪਣੇ ਕੋਲ ਬਹੁਤ ਕੱਟੇ ਹੋਏ ਨੇ।
ਹੂੰ,
ਆ ਖੜੇ ਨੇ ਬਾਹਰ ਮੋਟਰਸਾਈਕਲ ਖੜੇ ਨੇ ਆਪਣੇ ਕੋਲੇ, ਇਹ ਕੱਟੇ ਹੋਏ ਨੇ ਆਪਣੇ ਬਾਹਰ ਖੜੇ ਨੇ ਜਿਹੜੇ।
ਅੱਛਾ, ਇਹ ਇਹ ਆਪਣੇ ਕੱਟੇ ਹੋਏ ਹੈ। ਓਕੇ ਓਕੇ। ਤੇ ਬਈ ਕਈ ਵਾਰ ਇੱਕ ਹੋਰ ਗੱਲ ਹੁੰਦੀ ਹੈ, ਕੋਈ ਸੱਜਣ ਚਲਾਉਂਦਾ ਘੱਟ ਹੁੰਦਾ, ਤੇ ਕੰਡੀਸ਼ਨ ਦੀ ਤਾਂ ਪਈ ਹੈ ਜਮਾਂ ਹੀ ਨਵੀਂ, ਕੱਲੀਆਂ ਬੈਟਰੀਆਂ ਖਰਾਬ ਹੋ ਜਾਂਦੀਆਂ ਨੇ।
ਹੂੰ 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 ਜਮੀ ਨਵੀਂ ਹੈ। ਹੂੰ
ਅਗਲਾ ਕਹੇ ਮੈਂ ਬੈਟਰੀਆਂ ਰਖਾਉਣੀਆਂ ਨੇ, ਉਦਾਂ ਪੂਰੇ ਦੇ ਪੂਰਾ ਸੈਟਅਪ ਮਿਲ ਜੂ?
ਹਾਂ ਹਾਂ, ਸਾਰੇ ਦਾ ਸਾਰਾ ਸੈਟਅਪ। ਕੱਲੀ ਬੈਟਰੀ ਵੀ ਲੈਣੀ ਆਪਾਂ ਕੱਲੀ ਵੀ ਦੇ ਦਾਂਗੇ।
ਅੱਛਾ, ਇੱਕ ਬੈਟਰੀ ਵੀ ਦੇ ਦਾਂਗੇ, ਪੂਰਾ ਸੈੱਟ ਵੀ ਦੇ ਦਾਂਗੇ।
ਹਾਂ, ਇੱਕ ਬੈਟਰੀ ਵੀ ਦੇ ਦਾਂਗੇ ਜੇ ਕਿਸੇ। ਹਾਂ, ਪੂਰਾ ਸੈੱਟ ਵੀ ਦੇ ਦਾਂਗੇ।
ਜੇ ਕੋਈ ਸੱਜਣ ਕਹਿੰਦਾ ਹੋਵੇ ਮੈਂ ਰਿਪੇਅਰ ਕਰਾਉਣੀ ਹੈ, ਰਿਪੇਅਰ ਵੀ ਕਰੋਗੇ?
ਹਾਂ, ਰਿਪੇਅਰ ਵੀ ਕਰ ਦਿੰਦੇ ਆ। ਆਪਣੇ ਕੋਲੇ ਰਿਪੇਅਰ ਦਾ ਪਿੱਛੇ ਵਰਕਸ਼ਾਪ ਬਣਾਈ ਹੋਈ ਆ।
ਹਾਂ,
ਹਰ ਇੱਕ ਆਪਣੇ ਕੋਲੇ ਸਪੇਅਰ ਪਾਰਟ ਮਿਲ ਜਾਂਦਾ, ਜਿਹੜੇ ਪੂਰੀ ਸਕੂਟਰੀ ਖੁੱਲ ਕੇ ਜਿੰਨਾ ਸਮਾਨ ਹੁੰਦਾ ਇਹਦਾ ਆਪਣੇ ਕੋਲੇ ਸਾਰਾ ਮਿਲ ਜਾਂਦਾ।
ਓਕੇ, ਹਾਂ, ਅੱਛਾ,
ਹਾਂ, ਜੇ ਕੱਲੀ ਖਾਲੀ ਖੋਖਾ ਵੀ ਲੈਣਾ ਬੰਦੇ ਨੇ ਕਿਸੇ ਨੇ, ਆਪਾਂ ਉਹ ਵੀ ਦੇ ਦਾਂਗੇ।
ਹਾਂ, ਕੱਲਾ ਖੋਖਾ,
ਕੱਲੀ ਬੈਟਰੀ ਅਗਲੇ ਨੇ ਕਿਤੋਂ ਮਰਜ਼ੀ ਪਵਾਉਣੀ ਆ, ਦੂਰ ਨੇੜੇ ਦਾ ਬੰਦਾ ਅਗਲਾ ਕਹਿੰਦਾ ਮੈਂ ਬੈਟਰੀ ਆਪਦੇ ਨੇੜਿਓਂ ਪਵਾ ਲੂੰ, ਆਪਾਂ ਉਹ ਵੀ ਦੇ ਦਾਂਗੇ।
ਹਾਂ, ਹੂੰ, ਅੱਛਾ, ਕੱਲਾ ਖੋਖਾ ਵੀ ਦਵਾਂਗੇ, ਐਂ ਨਹੀਂ ਕਹਿੰਦੇ ਵੀ ਬਈ ਸਾਰਾ ਕੁਝ ਹੀ ਦਵਾਂਗੇ।
ਕੱਲਾ ਖੋਖਾ ਵੀ ਦੇ ਦਾਂਗੇ। ਹਾਂ, ਜਿਵੇਂ ਮਰਜ਼ੀ, ਜੇ ਕੱਲੀ ਕੱਲੀ ਚੀਜ਼ ਵੀ ਲੈਣੀ ਆ ਕੱਲੀ ਕੱਲੀ ਵੀ ਦੇ ਦਾਂਗੇ।
ਠੀਕ ਹੈ, ਚਲ ਫੇਰ ਤਾਂ ਬਈ ਆਉਣਾ ਬਣਦਾ ਹਨਾ ਬਈ।
ਹਾਂ, ਪਰ ਸਪੇਅਰ ਪਾਰਟ ਆਪਣੇ ਕੋਲੇ ਸਾਰਾ ਹੁੰਦਾ ਇਹਦਾ ਤਕਰੀਬਨ।
ਠੀਕ ਹੈ, ਠੀਕ ਆ। ਤੇ ਜਿਹੜਾ ਆਹ ਖੜਾ ਵੀ, ਆਹ ਕਿਹੜਾ ਮਾਡਲ ਹੈ?
ਇਹ ਮਾਡਲ ਵੀਰੇ ਇਹਨਾਂ ਨੇ ਸਾਰਿਆਂ ਨੂੰ ਟੌਪ ਦਾ ਮਾਡਲ ਹੈ, ਜਿਹੜਾ ਪਹਾੜੀਆਂ 'ਚ ਚੱਲਣ ਵਾਸਤੇ ਉਹ ਮਾਡਲ ਹੈ ਇਹ।
ਅੱਛਾ, ਇਹ ਉਦਾਂ ਦੇਖਣ ਨੂੰ ਐ ਨਹੀਂ ਲੱਗਦਾ ਜਿਵੇਂ ਜਾਮਾ ਜਾਂਦਾ ਨਾ ਉਹ।
ਹਾਂ, ਉਹੀ ਆ। ਇਹਦੀ ਸਕਰੀਨ ਹੈ ਜਿਹੜੀ ਉਹ ਬਹੁਤ ਵੱਡੀ ਆ।
ਅੱਛਾ,
ਇਹਦੀ ਸੀਟ ਹੈ ਜਿਹੜੀ ਅਲੱਗ-ਅਲੱਗ ਬਣ ਗਈ, ਜਿਵੇਂ ਪਿੱਛੇ ਕੁੜੀਆਂ ਜਿਹੜੀਆਂ ਦੋਨੇ ਸਾਈਡ ਲੱਤਾਂ ਕਰਕੇ ਬੈਠਦੀਆਂ ਨੇ।
ਹੂੰ, ਹਾਂ, ਬਿਲਕੁਲ ਬਿਲਕੁਲ।
ਹਾਂ, ਉਹ ਉਹ ਚੀਜ਼ਾਂ ਆ ਗਈਆਂ। ਇਹ
ਇਹ ਇਹਦਾ ਕੀ ਨਾਮ ਰੱਖਿਆ ਹੋਇਆ ਹੈ ਇਹਨੂੰ?
ਇਹ ਬਲੇਜ ਐਕਸ ਮਾਡਲ ਹੈ ਵੀਰੇ।
ਬਲੇਜ ਐਕਸ ਮਾਡਲ, ਠੀਕ ਹੈ।
ਹਾਂ, ਇਹ ਇਹਦੀਆਂ ਲਾਈਟਾਂ ਲੂਟਾਂ ਸਾਰੀਆਂ ਚੱਲਦੀਆਂ, ਥੱਲੇ ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਇਹਦੇ।
ਇਹ ਇਹਦੇ ਆਹ ਲਾਈਟ ਕਿਵੇਂ? ਅੱਛਾ, ਹਾਂ, ਫੋਕ ਲੈਂਪ ਆ ਗਏ, ਠੀਕ ਹੈ।
ਹਾਂ, ਫੌਗ ਲੈਂਪ ਨੇ ਇਹਦੇ।
ਇਹ ਕਿੰਨੇ ਇੰਚ ਦੇ ਵਿੱਚ ਇਹਦਾ ਟਾਇਰ ਬਾਈ?
ਇਹ ਹੈਗਾ ਬਾਰਾਂ ਇੰਚੀ ਆ ਵੈਸੇ, ਉਦੋਂ ਮੋਟਾ ਹੈ, ਉਹਨਾਂ ਟਾਇਰਾਂ ਨਾਲੋਂ ਵੀ ਵੱਡਾ ਟਾਇਰ ਆ ਗਿਆ ਇਹਦਾ।
ਮੋਟਾ ਹੈ।
ਪਿਛਲਾ ਟਾਇਰ ਵੀ ਵੱਡਾ ਇਹਦਾ, ਮੂਹਰਲਾ ਟਾਇਰ ਵੀ ਵੱਡਾ।
ਹੂੰ,
ਬਾਕੀ ਹੈਵੀ ਬਣਾਤਾ, ਜਿਵੇਂ ਕਹਿੰਦੇ ਆਪਾਂ ਜਮਦੂਤ ਦਾ ਝੋਟਾ ਹੀ ਹੈ ਇਹਦਾ।
ਹਾਂ। ਇਹ ਇਹ ਕਿੰਨੇ ਟਾਈਮ 'ਚ ਚਾਰਜ ਹੋ ਜੂ ਬਾਈ?
ਇਹ ਵੀ ਸੇਮ ਟਾਈਮ, ਬੈਟਰੀ ਇਹਦੇ 'ਚ ਵੀ ਉਹੀ ਪੈਂਦੀਆਂ ਨੇ, ਬੈਟਰੀਆਂ ਸੇਮ ਹੀ ਨੇ, ਬਲ ਇਹਦੀ ਲੁੱਕ ਆ ਜਿਹੜੀ ਉਹ ਵੱਡੀ ਆ, ਉਹਦੇ ਨਾਲੋਂ ਵੱਧ ਭੱਜਦਾ।
ਅੱਛਾ, ਬੈਟਰੀਆਂ ਸੇਮ ਹੀ ਨੇ। ਇਹ ਭੱਜੂ ਵੀ ਉਹਦੇ ਨਾਲ ਵੱਧ ਕੋਈ ਨਹੀਂ? ਇਹ ਕਿੰਨੇ ਤੇ ਚੜ ਜਾਂਦਾ?
ਇਹ ਸੱਤਰ ਦੀ ਸਪੀਡ ਤੇ ਚੜ ਜਾਂਦਾ, ਸੱਤਰ ਦੀ ਸਪੀਡ ਤੇ, ਟੌਪ ਸਪੀਡ ਇਹਦੀ ਸੱਤਰ ਹੈ।
ਸੱਤਰ ਦੀ ਸਪੀਡ ਤੇ?
ਡਿਸਕ ਬ੍ਰੇਕਾਂ ਨੇ, ਡਬਲ ਡਿਸਕ ਨੇ ਦੋਨੇ ਸਾਈਡ।
ਇਹ ਤਾਂ ਬਹੁਤ ਤੇਜ਼ ਆ। ਅੱਛਾ,
ਹਾਂ, ਇਹਦੇ ਫੀਚਰ ਹੋਰ ਵੀ ਬਹੁਤ ਨੇਗੇ ਜਿਹੜੇ ਆਪਾਂ ਹੁਣ ਬੈਟਰੀਆਂ ਪਾ ਕੇ ਪਤਾ ਲੱਗਦਾ।
ਠੀਕ ਹੈ ਜੀ।
ਹੁਣ ਇਹ ਬੈਟਰੀਆਂ ਤੋਂ ਬਿਨਾਂ ਖਾਲੀ ਖੜਾ, ਇਹਦੀ ਵੀ ਡਿੱਗੀ ਡੁੱਗੀ ਬਹੁਤ ਵੱਡੀ ਆ।
ਹੂੰ, ਦੇਖੋ ਧਰਮੇ, ਸਹੀ ਗੱਲ ਆ। ਤੇ ਇਹਨਾਂ ਦੀ ਬਈ ਜੇ ਗੱਲ ਕਰੀਏ ਗਾਰੰਟੀ ਵਾਰੰਟੀ ਦਾ ਕੀ ਸਿਸਟਮ ਹੁੰਦਾ?
ਗਾਰੰਟੀ ਸਾਰਿਆਂ ਦੀ ਇੱਕ ਸਾਲ ਦੀ ਹੈ, ਮੋਟਰ ਦੀ, ਕੰਟਰੋਲਰ ਦੀ, ਬੈਟਰੀਆਂ ਦੀ, ਚਾਰਜਰ ਦੀ।
ਓਕੇ,
ਹਾਂ, ਇੱਕ ਮਹੀਨੇ ਦੀ ਸਾਰੇ ਸਕੂਟਰ ਦੀ ਹੈ। ਜੇ ਕੋਈ ਵੀ ਚੀਜ਼ ਵਿੱਚੋਂ ਖਰਾਬ ਹੁੰਦੀ ਆ ਤਾਂ ਆਪਾਂ ਪਾ ਕੇ ਦੇਵਾਂਗੇ, ਇਕੱਲੇ ਟੁੱਟਣ ਤੋਂ ਬਿਨਾਂ।
ਹਾਂ, ਟੁੱਟਣ ਤੋਂ ਬਿਨਾਂ ਪਾ ਕੇ ਦਵਾਂਗੇ।
ਹਾਂ, ਟੁੱਟ ਐਕਸੀਡੈਂਟ ਨਾ ਹੋਵੇ, ਕੋਈ ਵਿੱਚੋਂ ਖਰਾਬ ਹੋ ਗਈ ਆਈਟਮ ਕੋਈ ਵੀ, ਇੱਕ ਮਹੀਨੇ ਦੇ ਵਿੱਚ ਆਪਾਂ ਨਵੀਂ ਪਾ ਕੇ ਦੇਵਾਂਗੇ, ਨਵੀਂ ਪਾ ਕੇ।
ਹਾਂ, ਠੀਕ ਆ, ਨਵੀਂ ਪਾ ਕੇ ਦਵਾਂਗੇ। ਉਹਦਾ ਇੱਕ ਸਾਲ ਦੀ ਗਾਰੰਟੀ ਹਰੇਕ ਚੀਜ਼ ਦੀ ਆ।
ਉਹਦਾ ਇੱਕ ਇੱਕ ਸਾਲ ਦੀ ਚਾਰੇ ਚੀਜ਼ਾਂ ਦੀ ਹੈ, ਆਪਣੀ ਮੋਟਰ, ਕੰਟਰੋਲਰ, ਬੈਟਰੀ, ਚਾਰਜਰ, ਸਾਰੀ ਚੀਜ਼ਾਂ ਦੀ ਹੈ।
ਠੀਕ ਹੈ ਜੀ। ਤੇ ਲੈ ਮਿੱਤਰੋ, ਆਜੋ ਕਰਾ ਫਟਾਫਟ ਬਈ, ਆਪਾਂ ਖੜੇ ਆ ਸ਼ੇਰਪੁਰ ਦੇ ਵਿੱਚ।
ਹਾਂਜੀ,
ਤੇ ਇਹ ਸ਼ੇਰਪੁਰ ਦੇ ਵਿੱਚ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਆਪਣੀ ਇਹ ਬੜੀ ਵਾਲਾ ਬੱਸ ਸਟੈਂਡ ਆ ਨੇੜੇ, ਛੰਨਾ ਚੌਂਕ ਕਹਿੰਦੇ ਨੇ ਇਹਨੂੰ, ਜਾਂ ਛੰਨਾ ਤੋਂ ਰਸਤਾ ਆਉਂਦਾ ਇਹ, ਛੰਨਾ ਤੋਂ ਆਉਂਦੀ ਉਹਦੇ ਜਮਾ ਸਾਹਮਣੇ ਇਹ ਬੱਸ ਸਟੈਂਡ ਆ ਗਿਆ ਪੁਰਾਣਾ, ਜਿਹੜਾ ਬੜੀ ਵਾਲਾ ਬੱਸ ਸਟੈਂਡ ਕਹਿੰਦੇ ਨੇ, ਫੌਜੀ ਵਾਲਾ।
ਅੱਛਾ, ਇਹ ਸੜਕ ਆਉਂਦੀ ਹੈ ਸੰਨਾ ਤੋਂ, ਇੱਧਰ ਆ ਗਿਆ ਬੱਸ ਸਟੈਂਡ, ਬੜੀ ਵਾਲਾ ਬੱਸ ਸਟੈਂਡ ਵੱਜਦਾ।
ਹਾਂ ਹਾਂਜੀ,
ਠੀਕ ਹੈ ਜੀ। ਤੇ ਆਪਣਾ ਜਸਵੀਰ ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ ਆਪਣਾ ਹੈਗਾ ਨੱਬੇ ਨੌ ਸੌ ਬਿਆਲੀ ਜ਼ੀਰੋ ਜ਼ੀਰੋ ਪੰਜ ਸੌ ਪੰਜ ਪੰਜ।
ਹੂੰ, ਜ਼ੀਰੋ ਜ਼ੀਰੋ ਪੰਜ ਸੌ ਪੰਜ। ਓਕੇ। ਤੇ ਲੈ ਮਿੱਤਰੋ, ਆਜੋ ਕਰਾ ਫਟਾਫਟ, ਸਾਡਾ ਸਾਰਾ ਪਿੰਡ ਹੀ ਉਰੇ ਆਉਂਦਾ ਜਿੰਨੇ ਵੀ ਸ਼ੇਰਪੁਰ ਦੇ ਲਵੇ ਲਾਉਣੇ ਵਾਲੇ, ਉਹਨਾਂ ਵਾਸਤੇ ਤਾਂ ਸਪੈਸ਼ਲੀ ਆਫਰ ਆ ਬਾਈ ਨਾ?
ਹਾਂਜੀ, ਹਾਂਜੀ।
ਉਹ ਤਾਂ ਹੁਣੀ ਬੱਸ ਚੜ ਸਕਦੇ ਆ, ਹੁਣੀ ਮੋਟਰਸਾਈਕਲ ਤੇ ਆ ਸਕਦੇ ਆ।
ਬਾਕੀ ਜਿਹੜਾ ਹੁਣ ਨਵੇਂ ਸਾਲ ਤੇ ਲੈਂਦਾ, ਉਹਨੂੰ ਇੱਕ ਹੈਲਮਟ ਫ੍ਰੀ ਦੇਵਾਂਗੇ ਆਪਾਂ ਤੁਹਾਡੇ ਕਰਕੇ।
Helmet free?
ਹਾਂ, ਜਿਹੜਾ ਕੋਈ ਤੁਹਾਡਾ ਨਾਮ ਲੈਂਦਾ, ਆ ਕੇ ਵੀਡੀਓ ਦੇਖ ਕੇ ਆਉਂਦਾ, ਉਹਨੂੰ ਆਪਾਂ ਇੱਕ ਹੈਲਮਟ ਫ੍ਰੀ ਦੇਵਾਂਗੇ।
ਚੱਕੋ ਮਿੱਤਰੋ, ਅੱਜ ਯਾਰ ਇਦੋਂ ਵੱਡੇ ਆਫਰ ਨਹੀਂ ਕੋਈ ਸੱਜਣ ਦੇ ਸਕਦਾ ਜਿੰਨੇ ਬਾਈ ਜਸਵੀਰ ਦਊਗਾ। ਫਟਾਫਟ ਆਜੋ, ਸ਼ੇਰਪੁਰ ਦੇ ਵਿੱਚ ਖੜੇ ਆ। ਇਹ ਸ਼ੇਰਪੁਰ ਥਾਣੇ ਵਾਲਾ ਸ਼ੇਰਪੁਰ ਵੱਜਦਾ?
ਹਾਂ, ਥਾਣਾ ਸ਼ੇਰਪੁਰ।
ਇੱਕ ਸ਼ੇਰਪੁਰ ਲੁਧਿਆਣੇ ਦੇ ਲਾਗੇ ਵੀ ਆ ਬਾਈ?
ਹਾਂ ਹਾਂ, ਇਹ ਸ਼ੇਰਪੁਰ ਥਾਣਾ ਬਾਈ।
ਇਹ ਥਾਣੇ ਵਾਲਾ ਸ਼ੇਰਪੁਰ ਵੱਜਦਾ। ਨੰਬਰ ਸਕਰੀਨ ਤੇ ਆ। ਕੋਈ ਵੀ ਬਾਈਕ ਲੈਣਾ ਨਾ, ਗਾਰੰਟੀ ਵਾਲੇ ਸੱਜਣ ਨੇ, ਜ਼ਿੰਮੇਵਾਰੀ ਆਪਣੀ ਹੈ ਤੇ ਫਟਾਫਟ ਆਜੋ। ਜੇ ਤੁਹਾਡਾ ਮਨ ਬਣਦਾ ਹੈ ਤਾਂ ਫਿਰ ਬਾਹਲਾ ਨਾ ਸੋਚੋ, ਬਸ ਆਜੋ ਕਰਾਂ ਫਟਾਫਟ।
ਠੀਕ।